ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਉਮੀਦ ਹੈ ਜੀ ਸਾਰੇ ਆਪਣੀ ਆਪਣੀ ਜਗ੍ਹਾ ਤੇ, ਆਪਣੇ ਆਪਣੇ ਪਲੇਸਿਸ ਤੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸੂਟ ਚੱਲ ਰਹੇ ਆਪਣੇ giza cotton ਦੇ, ਜਿਹੜੇ ਕਿ ਹਮੇਸ਼ਾ ਤੁਹਾਡੇ ਦੁਆਰਾ ਬਹੁਤ ਪਸੰਦ ਕੀਤੇ ਜਾਂਦੇ ਨੇ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਰਹਿਣ ਵਾਲੇ ਨੇ। ਇਸ ਵਾਰ ਨਿਊ ਪ੍ਰਿੰਟ ਐਡ ਔਨ ਹੋਏ ਨੇ, ਠੀਕ ਹੈ ਜੀ। giza cotton ਦਾ ਇਹ ਫੈਬਰਿਕ ਰਹੇਗਾ, ਪਿਓਰ ਕਾਟਨ ਰਹਿਣ ਵਾਲੀ ਹੈਗੀ ਹੈ। ਬਹੁਤ ਜ਼ਿਆਦਾ ਮੇਰੀਆਂ ਭੈਣਾਂ ਇਹ ਆਰਡਰ ਕਰ ਚੁੱਕੀਆਂ ਹੈਗੀਆਂ ਨੇ। ਲਾਸਟ ਸੀਜ਼ਨ ਵੀ ਤੁਸੀਂ ਇਹ ਵੀਅਰ ਕੀਤੇ ਆ, ਤੁਹਾਨੂੰ ਪਤਾ ਹੀ ਹੈ ਵੀ ਇਹ ਫੈਬਰਿਕ ਕਿੰਨਾ ਵਧੀਆ, ਮਲਾਈ ਵਰਗਾ ਫੈਬਰਿਕ ਹੁੰਦਾ, ਬਿਲਕੁਲ ਸੌਫਟ ਸਮੂਥ। ਪ੍ਰਿੰਟ ਜੋ ਇਸ ਵਿੱਚ ਆਉਂਦੇ ਨੇ ਉਹ ਆਮ ਨਹੀਂ ਮਿਲਦੇ, ਮਤਲਬ ਉਹ giza cotton ਵਾਲੇ ਪ੍ਰਿੰਟ ਆਮ ਫੈਬਰਿਕ ਜਿਵੇਂ ਕੈਮਰਿਕ ਕਾਟਨ ਲਗਾ ਲਓ ਜਾਂ ਵੈਸੇ ਕਾਟਨ ਜਾਂ ਸਪਨ ਕਿਸੇ ਵਿੱਚ ਵੀ ਨਹੀਂ ਮਿਲਦੇ, ਤਾਂ ਇਹ giza cotton ਦੇ ਵਿੱਚ ਹੀ ਆਉਂਦੇ ਨੇ। ਇਹ ਡਿਜੀਟਲ ਪ੍ਰਿੰਟ ਬਹੁਤ ਸੋਹਣੇ ਪ੍ਰਿੰਟ ਹੁੰਦੇ ਨੇ, ਸਰਦਾਰੀ ਹੁੰਦੇ ਨੇ। ਹੁਣ ਦੇਖੋ ਕਿੰਨਾ ਸੋਹਣਾ HD print ਲੱਗ ਰਿਹਾ, ਫਲਾਵਰਸ ਕਿੰਨੇ ਸੋਹਣੇ ਨੇ। ਤੁਸੀਂ ਇਹਨਾਂ ਨੂੰ ਆਲ ਓਵਰ Punjabi suit ਸਟਿਚ ਕਰ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ, ਸ਼ਰਾਰਾ ਸੂਟ, ਜਿਸ ਤਰ੍ਹਾਂ ਵੀ ਚਾਹੋ ਇਸ ਨੂੰ ਕਸਟਮਾਈਜ਼ ਕਰ ਸਕਦੇ ਹੋ, ਕਿਉਂਕਿ ਫੈਬਰਿਕ ਖੁੱਲ੍ਹਾ ਡੁੱਲਾ ਆਏਗਾ। ਨੈਕਸਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ pure chinon ਦੇ ਹੈ ਜੀ। chinon ਦਾ ਫੈਬਰਿਕ ਰਹਿਣ ਵਾਲਾ ਹੈਗਾ, ਲਾਈਨਿੰਗ ਲੱਗੇਗੀ chinon ਦੇ ਫੈਬਰਿਕ ਦੇ ਨੀਚੇ। ਤਾਂ ਇਹਦੇ ਪ੍ਰਿੰਟ ਵੀ ਬਹੁਤ ਹੀ ਬਾ ਕਮਾਲ ਪ੍ਰਿੰਟ ਨੇ ਇਸ ਦੇ ਵਿੱਚ, chinon ਦੇ ਵਿੱਚ, ਕਿਉਂਕਿ ਆਮ chinon ਦੇ ਵਿੱਚ ਤਾਂ ਆਪਾਂ ਵਰਕ ਵਾਲੇ ਦੇਖਦੇ ਹੁੰਦੇ ਹਾਂ, ਬਟ ਇਸ ਵਾਰ ਕੀ ਹੈ, ਪ੍ਰਿੰਟ ਆਏ ਨੇ ਜਿਹੜੇ ਕਿ ਤੁਸੀਂ ਗਰਮੀ ਸਰਦੀ ਦੋਨੋਂ ਮੌਸਮ ਦੇ ਵਿੱਚ ਵੀਅਰ ਕਰ ਸਕਦੇ ਹੋ। ਲਾਈਨਿੰਗ ਲੱਗੇਗੀ, ਲਾਈਨਿੰਗ ਤੁਸੀਂ ਸਿੰਪਲ ਕਾਟਨ ਵਾਲੀ ਲਗਵਾ ਸਕਦੇ ਹੈਗੇ ਹੋ, ਠੰਡੀ ਹੁੰਦੀ ਹੈ ਉਹ ਲਾਈਨਿੰਗ, ਤਾਂ ਤੁਸੀਂ ਗਰਮੀ ਵਿੱਚ ਵੀ ਈਜ਼ੀਲੀ ਵੀਅਰ ਕਰ ਸਕਦੇ ਹੈਗੇ ਹੋ। ਇਹ ਤੁਸੀਂ ਓਨਲੀ ਸ਼ਰਟ ਦਾ ਫੈਬਰਿਕ ਲੈਣਾ ਚਾਹੋ ਤਾਂ ਉਹ ਵੀ ਲੈ ਸਕਦੇ ਹੋ। ਆਲ ਓਵਰ ਸੂਟ ਤਾਂ ਮਿਲ ਹੀ ਜਾਏਗਾ ਤੁਹਾਨੂੰ, ਪੂਰਾ 5 ਮੀਟਰ ਦੀ ਕੱਟ ਆਏਗੀ। ਤੁਸੀਂ ਇਸ ਨੂੰ ਡਰੈਸਿਸ ਬਣਾ ਸਕਦੇ ਹੋ, ਲਹਿੰਗਾ ਚੋਲੀ, ਪਲਾਜ਼ੋ, ਸ਼ਰਾਰਾ, ਗਰਾਰਾ, ਲੌਂਗ ਫਰੋਕ ਬਣਾ ਸਕਦੇ ਹੋ, ਸਿੰਗਲ ਪੀਸ ਡਰੈਸ ਬਣਾ ਸਕਦੇ ਹੋ। ਦੇਖੋ ਡਬਲ ਸ਼ੇਡ ਵਾਲਾ ਬਹੁਤ ਹੀ ਸੋਹਣਾ, ਇੱਕ ਹੀ ਰਹਿ ਗਿਆ ਸੀ ਪੀਸ। ਆਹ ਦੇਖੋ ਮੈਜੈਂਟਾ, ਇਸ ਪ੍ਰਿੰਟ ਦੀ ਬਹੁਤ ਡਿਮਾਂਡ ਸੀਗੀ। ਨੈਕਸਟ ਪ੍ਰਿੰਟ ਤੁਸੀਂ ਸਾਰੇ ਹੀ ਦੇਖੋ, ਬਹੁਤ ਹੀ ਸੋਹਣੇ ਨੇ ਸਾਰੇ ਹੀ, ਡਿਫਰੈਂਟ ਡਿਫਰੈਂਟ ਹੈ ਸਾਰੇ ਪ੍ਰਿੰਟ, ਮਤਲਬ ਹਰ ਇੱਕ ਦਾ ਟੇਸਟ ਅਲੱਗ ਹੁੰਦਾ। ਦੇਖੋ ਆਹ ਲਾਈਨਿੰਗ ਵਾਲਾ ਹੈਗਾ, ਕਿਸੇ ਦਾ ਫਲਾਵਰਸ ਨੂੰ ਮਨ ਕਰਦਾ ਹੁੰਦਾ, ਕੋਈ ਛੋਟੇ ਬੋਲਸ ਵਾਲਾ, ਡੋਟਸ ਵਾਲਾ ਵੀਅਰ ਕਰਦਾ। ਦੇਖੋ ਡੋਟਸ ਵਾਲਾ ਗਰਲਿਸ਼ ਆ ਗਿਆ, ਬਟ ਫੈਬਰਿਕ ਕੀ ਹੈ, chinon ਦਾ, ਕੋਈ ਕਾਟਨ ਨਹੀਂ ਹੈਗੀ। ਤੁਸੀਂ ਇਸ 'ਤੇ ਵਰਕ ਕਰਵਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੈਗੇ ਹੋ। ਫਰੋਕ ਲੌਂਗ ਵਗੈਰਾ ਕਿਸੇ ਤਰੀਕੇ ਨਾਲ ਵੀ ਕਸਟਮਾਈਜ਼ ਕਰ ਸਕਦੇ ਹੋ, ਲੇਸਿਸ ਲਗਵਾ ਕੇ ਦੁਪੱਟੇ ਸੋਹਣੇ ਰੈਡੀ ਕਰਵਾ ਸਕਦੇ ਹੋ, ਨਾਲ ਟਾਈ ਐਂਡ ਡਾਈ ਕਰਵਾ ਕੇ, ਲੇਸਿਸ ਲਗਾ ਕੇ, ਤਾਂ ਬਹੁਤ ਸੋਹਣੇ ਆਊਟਫਿਟ ਤੁਸੀਂ ਇਹਨਾਂ ਤੋਂ ਰੈਡੀ ਕਰ ਸਕਦੇ ਹੈਗੇ ਹੋ। Boutique ਵਾਲੀਆਂ ਭੈਣਾਂ ਲਈ ਬਹੁਤ ਹੀ ਸੋਹਣੇ ਮਤਲਬ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਸੁਪਰ ਡੂਪਰ ਹਿੱਟ ਆਰਟੀਕਲ ਹੈਗਾ ਆਪਣਾ ਇਹ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈ, ਡਿਫਰੈਂਟ ਹੈ। ਤੁਸੀਂ ਸ਼ਰਟ ਦਾ ਦੁਪੱਟਾ ਵੀ ਬਣਾ ਸਕਦੇ ਹੋ, ਕਿਉਂਕਿ ਚਿਨੂੰਨ ਦੇ ਦੁਪੱਟੇ ਤਾਂ ਆਪਾਂ ਯੂਜ਼ ਕਰਦੇ ਹੀ ਆ। ਤੁਸੀਂ ਐਜ਼ ਏ ਦੁਪੱਟਾ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਬਾਟਮ ਨਾਲ ਪਲੇਨ ਬਣਾ ਸਕਦੇ ਹੋ ਸ਼ਰਟ ਤੇ। ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਨੰਬਰ ਸਕਰੀਨ ਤੇ ਦਿੱਤਾ ਹੋਇਆ। Thank you.